ਇਹ ਹੀ ਸਭ ਤੋਂ ਮਿੱਠੇ ਬੋਲ ਨੇ, ਕਿਉਂਕਿ ਪਰਮਾਤਮਾ ਦੀ ਆਪਣੀ ਜ਼ੁਬਾਨ ਵੀ ਸਭ ਤੋਂ ਮਿੱਠੀ ਹੈ। ਕਿਉਂਕਿ ਹਰ ਧਰਮ ਕਹਿੰਦਾ ਕਿ ਪਰਮਾਤਮਾ ਦੀ ਜ਼ੁਬਾਨ, ਕੋਈ ਕਹਿੰਦਾ ਸੰਸਕ੍ਰਿਤ ਹੈ, ਕੋਈ ਕਹਿੰਦਾ ਅਰਬੀ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਹੈ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਮੇਰੇ ਪਰਮਾਤਮਾ ਦੀ ਜ਼ੁਬਾਨ ਬੋਲੀ ਕਿਹੜੀ ਹੈ? ਭਾਖਿਆ ਭਾਉ ਅਪਾਰ, ਪ੍ਰੇਮ ਦੀ ਬੋਲੀ ਪਰਮਾਤਮਾ ਜਾਣਦਾ ਹੈ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਉਹ ਤੇ ਮਿੱਠੇ ਬੋਲ ਸੁਣਨੇ ਜਾਣਦਾ ਹੈ। ਪਰ ਜੇ ਸਾਡੀ ਜ਼ੁਬਾਨ ਵਿੱਚ ਕੁੜੱਤਣ ਭਰੀ ਹੋਈ ਹੈ ਨਾ, ਜੇ ਸਾਡੀ ਜ਼ੁਬਾਨ ਵਿੱਚ ਕਠੋਰਤਾ ਹੈ, ਤੇ ਅਸੀਂ ਬਾਣੀ ਵੀ ਪੜ੍ਹਦੇ ਹਾਂ, ਪਾਠ ਵੀ ਕਰਦੇ ਹਾਂ ਕਈ ਸਾਲਾਂ ਤੋਂ, ਤੇ ਇਹਦਾ ਮਤਲਬ ਇਹ ਆ ਵੀ ਸਾਡੇ ਅੰਦਰ ਤੱਕ ਅਸਰ ਨਹੀਂ ਹੋ ਰਿਹਾ। ਜੇ ਪਾਠ ਵੀ ਕਰਦੇ ਹਾਂ ਤੇ ਗੱਲ-ਗੱਲ ਤੇ ਝੂਠ ਬੋਲਦੇ ਹਾਂ, ਤੇ ਇਹਦਾ ਮਤਲਬ ਵੀ ਅਸੀਂ ਗਲ ਤੱਕ ਹੀ ਬਸ ਬਾਣੀ ਪੜ੍ਹ ਰਹੇ ਹਾਂ, ਸਾਡੇ ਹਿਰਦੇ ਤੱਕ ਉਹਦਾ ਕੋਈ ਅਸਰ ਨਹੀਂ ਹੋ ਰਿਹਾ। ਕਿਉਂਕਿ ਜ਼ਬਾਨ ਦੇ ਕਈ ਔਗਣ ਵੀ ਨੇ, ਕਠੋਰਤਾ, ਨਿੰਦਿਆ, ਚੁਗਲੀ, ਇਹ ਜ਼ਬਾਨ ਦੇ ਔਗਣ ਨੇ। ਸ਼ੇਖ ਸਾਦੀ ਈਰਾਨ ਦੇ ਇੱਕ ਬੜੇ ਮਹਾਨ ਫਕੀਰ ਹੋਏ ਨੇ, ਉਹ ਕਹਿੰਦੇ ਨੇ ਕਿ ਮੇਰੀ ਨਜ਼ਰ ਵਿੱਚ ਨਾ ਉਸ ਬੰਦੇ ਨਾਲੋਂ ਇੱਕ ਗੁੰਗਾ ਮਨੁੱਖ ਬੜਾ ਚੰਗਾ ਹੈ, ਬੜਾ ਸਿਆਣਾ ਤੇ ਬੜਾ ਕੀਮਤੀ ਹੈ। ਕਿਹੜੇ ਬੰਦੇ ਨਾਲੋਂ? ਜਿਹੜਾ ਬੰਦਾ ਜ਼ਬਾਨ ਤੋਂ ਹਮੇਸ਼ਾ ਕੌੜਾ ਬੋਲਦਾ ਰਹਿੰਦਾ ਹੈ, ਮਾੜਾ ਬੋਲਦਾ ਰਹਿੰਦਾ ਹੈ, ਕਠੋਰ ਬੋਲਦਾ ਰਹਿੰਦਾ ਹੈ, ਸਖਤ ਬੋਲਦਾ ਰਹਿੰਦਾ ਹੈ, ਲੋਕਾਂ ਦੀ ਨਿੰਦਿਆ ਕਰਦਾ ਰਹਿੰਦਾ, ਚੁਗਲੀ ਕਰਦਾ ਰਹਿੰਦਾ ਹੈ। ਸ਼ੇਖ ਸਾਦੀ ਕਹਿੰਦੇ ਉਹਦੇ ਨਾਲੋਂ ਤੇ ਇੱਕ ਗੁੰਗਾ ਮਨੁੱਖ ਕਈ ਗੁਣਾ ਚੰਗਾ ਹੈ। ਜੇ ਉਹਨੂੰ ਰੱਬ ਨੇ ਜ਼ਬਾਨ ਨਹੀਂ ਦਿੱਤੀ, ਪਰ ਘੱਟੋ ਘੱਟ ਉਹ ਚਲੋ ਇਹਨਾਂ ਚੀਜ਼ਾਂ ਤੋਂ ਤੇ ਬਚਿਆ ਨਾ, ਕਿਸੇ ਦੀ ਨਿੰਦਿਆ ਤੇ ਨਹੀਂ ਕਰਦਾ, ਕਿਸੇ ਦੀ ਚੁਗਲੀ ਤੇ ਨਹੀਂ ਕਰਦਾ, ਕਿਸੇ ਬਾਰੇ ਮਾੜਾ ਤੇ ਨਹੀਂ ਬੋਲਦਾ, ਕਿਸੇ ਨੂੰ ਕੌੜਾ ਤੇ ਨਹੀਂ ਬੋਲਦਾ। ਜੇ ਤੈਨੂੰ ਜ਼ਬਾਨ ਰੱਬ ਨੇ ਦਿੱਤੀ ਹੈ, ਜੀਭ ਦਿੱਤੀ ਹੈ, ਤੇ ਇਹਦਾ ਚੰਗਾ ਇਸਤੇਮਾਲ ਕਰ, ਇਹਨੂੰ ਵਧੀਆ ਤਰੀਕੇ ਨਾਲ ਵਰਤ। ਕਹਿੰਦੇ ਨੇ ਇੱਕ ਵਾਰੀ ਨਾ ਇੱਕ ਦਰਜੀ ਦੀ ਦੁਕਾਨ ਦੇ ਉੱਤੇ ਇੱਕ ਸੂਈ ਤੇ ਕੈਂਚੀ ਦਾ ਆਪਸ ਵਿੱਚ ਝਗੜਾ ਹੋ ਗਿਆ। ਕੈਂਚੀ ਕਹਿਣ ਲੱਗੀ ਸੂਈ ਨੂੰ ਵੀ ਮੈਂ ਤੇਰੇ ਨਾਲੋਂ ਬੜੀ ਵੱਡੀ ਆ। ਹੁਣ ਸੂਈ ਨਾਲੋਂ ਕੈਂਚੀ ਕਿੱਡੀ ਵੱਡੀ ਹੁੰਦੀ ਆ, ਕਈ ਗੁਣਾ ਵੱਡੀ ਹੁੰਦੀ ਆ ਨਾ। ਇੱਕ ਕੈਂਚੀ ਚੋਂ ਕਿੰਨੀਆਂ ਹੀ ਸੂਈਆਂ ਬਣਾਈਆਂ ਜਾ ਸਕਦੀਆਂ ਨੇ। ਕੈਂਚੀ ਕਹਿਣ ਲੱਗੀ ਮੈਂ ਤੇਰੇ ਨਾਲੋਂ ਕਈ ਗੁਣਾ ਵੱਡੀ ਐ ਵੱਡੀ ਆਂ, ਪਰ ਮੈਂ ਹੈਰਾਨ ਆ ਇਸ ਗੱਲ ਤੋਂ ਕਿ ਹਮੇਸ਼ਾ ਦਰਜੀ ਮੈਨੂੰ ਪੈਰਾਂ 'ਚ ਸੁੱਟ ਦਿੰਦਾ ਤੇ ਤੈਨੂੰ ਹਮੇਸ਼ਾ ਉੱਚੇ ਥਾਂ ਤੇ ਰੱਖਦਾ। ਸੂਈ ਅਸੀਂ ਘਰਾਂ 'ਚ ਵੀ ਸਾਂਭ ਕੇ ਰੱਖਦੇ ਹਾਂ, ਉੱਚੀ ਜਗ੍ਹਾ ਤੇ ਰੱਖਦੇ ਹਾਂ, ਕਿਤੇ ਵੀ ਸੰਭਾਲ ਕੇ ਰੱਖਦੇ ਹਾਂ। ਦਰਜੀ ਮੈਨੂੰ ਪੈਰਾਂ 'ਚ ਸੁੱਟ ਦਿੰਦਾ, ਜ਼ਮੀਨ ਤੇ ਸੁੱਟ ਦਿੰਦਾ, ਮੇਰੀ ਸੰਭਾਲ ਨਹੀਂ ਕਰਦਾ, ਮੈਂ ਪੈਰਾਂ 'ਚ ਰੁਲਦੀ ਹਾਂ ਤੇ ਐ ਸੂਈ ਤੈਨੂੰ ਬੜਾ ਉੱਚੀ ਥਾਂ ਤੇ ਰੱਖਦਾ। ਇਹ ਕਿਉਂ, ਇਹ ਵਿਤਕਰਾ ਕਿਉਂ? ਤੇ ਸੂਈ ਨੇ ਜਵਾਬ ਦਿੱਤਾ ਸੀ ਕਿ ਮੈਂ ਤੇਰੇ ਪਾਟੇ ਕੱਪੜਿਆਂ ਨੂੰ ਸਿਉਣੀ ਆ, ਤੂੰ ਪਾੜਦੀ ਆ ਕੱਪੜਿਆਂ ਨੂੰ, ਤੂੰ ਚੰਗੇ ਤੋਂ ਚੰਗੇ ਕੱਪੜੇ ਨੂੰ ਪਾੜ ਕੇ ਦੋ ਕਰ ਦਿੰਨੀ ਐ, ਜਿੰਨਾ ਮਰਜ਼ੀ ਕੀਮਤੀ ਵਸਤਰ ਤੇਰੇ ਅੱਗੇ ਲਿਆ ਕੇ ਰੱਖ ਦਈਏ, ਤੇਰੇ ਅੱਗੇ ਕੀਮਤੀ ਤੋਂ ਕੀਮਤੀ ਕੱਪੜਾ ਲਿਆ ਕੇ ਰੱਖ ਦਈਏ, ਤੂੰ ਟੁਕੜੇ ਕਰ ਦਿੰਨੀ ਐ, ਤੂੰ ਤੋੜਦੀ ਐ, ਤੂੰ ਵੰਡਦੀ ਐ, ਤੂੰ ਕੱਟਦੀ ਐ, ਇਸ ਕਰਕੇ ਪੈਰਾਂ 'ਚ ਰੁਲਣੀ ਐ ਤੇ ਤੇਰੇ ਕੱਟਿਆਂ ਨੂੰ ਮੈਂ ਸਿਉਣੀ ਆ। ਜਿਹੜੇ ਸਿਉਂਦੇ ਨੇ ਨਾ, ਜਿਹੜੇ ਜੋੜਦੇ ਨੇ, ਉਹਨਾਂ ਨੂੰ ਹਮੇਸ਼ਾ ਉੱਚੇ ਥਾਂ ਤੇ ਰੱਖਿਆ ਜਾਂਦਾ ਹੈ। ਵੇਖੋ, ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ। ਵੈਸੇ ਸੂਈ ਕੈਂਚੀ ਦੀ ਕਦੇ ਗੱਲਬਾਤ ਹੋ ਨਹੀਂ ਸਕਦੀ, ਪਰ ਇੱਕ ਸਮਝਣ ਵਾਸਤੇ ਹੈ ਕਿ ਸੂਈ ਨੂੰ ਇਸ ਕਰਕੇ ਉੱਚੀ ਥਾਂ ਤੇ ਰੱਖਿਆ ਜਾਂਦਾ ਕਿ ਉਹ ਜੋੜਦੀ ਹੈ। ਜਿਨ੍ਹਾਂ ਦੀ ਜ਼ਬਾਨ ਜੋੜਨ ਵਾਲੀ ਹੈ, ਜਿਨ੍ਹਾਂ ਦੀ ਜ਼ਬਾਨ ਵਿੱਚ ਮਿਠਾਸ ਹੈ, ਜਿਨ੍ਹਾਂ ਦੀ ਜ਼ਬਾਨ ਰੱਬ ਦੇ ਗੁਣ ਗਾਉਂਦੀ ਹੈ ਨਾ, ਉਹ ਬੜੀ ਮਹਾਨ ਹੈ। ਤੇ ਜਿਹੜੀ ਜ਼ਬਾਨ ਕੌੜਾ ਬੋਲਦੀ ਹੈ, ਮਾੜਾ ਬੋਲਦੀ ਹੈ, ਸਖਤ ਬੋਲਦੀ ਹੈ, ਉਹ ਕੈਂਚੀ ਵਾਂਗਰਾਂ ਪੈਰਾਂ 'ਚ ਰੁਲਦੀ ਹੈ। ਭਾਈ ਗੁਰਦਾਸ ਕਹਿੰਦੇ ਨੇ, ਮਧੁਰ ਬਚਨ ਸਮਸਰ ਨਾ ਪੁਜਸ ਮਧ। ਕਹਿੰਦੇ ਮਿੱਠੇ ਬਚਨਾਂ ਦੇ ਬਰਾਬਰ ਦੁਨੀਆ ਦੀ ਕੋਈ ਮਿੱਠੀ ਤੋਂ ਮਿੱਠੀ ਚੀਜ਼ ਨਹੀਂ ਪੁੱਜ ਸਕਦੀ। ਇੱਕ ਪਾਸੇ ਮਿੱਠੇ ਬੋਲ ਹੋਣ ਕਿਸੇ ਦੇ ਜ਼ਬਾਨ ਵਿੱਚੋਂ ਨਿਕਲਣ ਵਾਲੇ, ਤੇ ਭਾਈ ਗੁਰਦਾਸ ਕਹਿੰਦੇ ਨੇ ਦੂਜੇ ਪਾਸੇ ਦੁਨੀਆ ਦੀ ਮਿੱਠੀ ਤੋਂ ਮਿੱਠੀ ਚੀਜ਼ ਹੋਵੇ, ਉਹਦੀ ਬਰਾਬਰੀ ਨਹੀਂ ਕਰ ਸਕਦੀ। ਉਦਾਹਰਨ ਦੇ ਤੌਰ ਤੇ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ 'ਚ ਤੁਰ ਜਾਈਏ, ਬੇਸ਼ੱਕ ਉਸ ਉਹ, ਉਹ ਗਰੀਬ ਹੈ, ਉਹਦੇ ਕੋਲ ਸਾ-, ਸਾਨੂੰ ਖਵਾਉਣ ਵਾਸਤੇ, ਸਾਡੀ ਸੇਵਾ ਵਾਸਤੇ ਕੋਈ ਚੰਗੀ ਮਿੱਠੀ ਚੀਜ਼ ਨਾ ਹੋਵੇ, ਪਰ ਉਹਦੀ ਜ਼ਬਾਨ ਬੜੀ ਮਿੱਠੀ ਹੋਵੇ, ਉਹਦੇ ਸ਼ਬਦ ਬੜੇ ਮਿੱਠੇ ਹੋਣ, ਉਹ ਬੜਾ ਸਤਿਕਾਰ ਕਰੇ ਤੇ ਸਾਡੀ ਰੂਹ ਖੁਸ਼ ਹੋ ਜਾਏਗੀ। ਤੇ ਦੂਜੇ ਪਾਸੇ ਅਸੀਂ ਕਿਸੇ ਰਿਸ਼ਤੇਦਾਰ ਦੇ ਘਰ 'ਚ ਤੁਰ ਜਾਈਏ ਤੇ ਜਾਣੇ ਵੀ ਆ, ਤੇ ਕਈ ਵਾਰੀ ਇਸ ਤਰ੍ਹਾਂ ਦੇ ਤਜਰਬੇ ਹੁੰਦੇ ਨੇ ਨਾ, ਅਗਲਾ ਸਾਡੇ ਅੱਗੇ ਲਿਆ ਕੇ ਕੀਮਤੀ ਤੋਂ ਕੀਮਤੀ ਪਦਾਰਥ ਰੱਖ ਦੇ ਖਾਣ ਵਾਸਤੇ, ਚੰਗੀ ਤੋਂ ਚੰਗੀ ਮਿੱਠੀ ਚੀਜ਼ ਲਿਆ ਕੇ ਰੱਖ ਦੇ, ਪਰ ਜ਼ਬਾਨ ਤੋਂ ਮਾੜਾ ਬੋਲੇ, ਕੌੜਾ ਬੋਲੇ, ਜਾਂ ਕੋਈ ਲਗਵੀਆਂ ਗੱਲਾਂ ਕਰੇ, ਮਾੜੇ ਸ਼ਬਦ ਕੱਢੇ, ਹੰਕਾਰ ਭਰੀਆਂ ਗੱਲਾਂ ਕਰੇ, ਕੀ ਉਹ ਜ-, ਉਹ ਸ਼ਬਦ ਸਾਨੂੰ ਚੰਗੇ ਲੱਗਣਗੇ? ਕਦੇ ਵੀ ਨਹੀਂ ਚੰਗੇ ਲੱਗ ਸਕਦੇ। ਭਾਈ ਗੁਰਦਾਸ ਕਹਿੰਦੇ ਨੇ, ਮਧੁਰ ਬਚਰ ਬਚਨ ਸਮਸਰ ਨਾ ਪੁਜਸ ਮਦ, ਕਰਕ ਸ਼ਬਦ ਸਰ ਬਿਖ ਨਾ ਬਿਖਮ ਹੈ। ਕਹਿੰਦੇ ਮਿੱਠੇ ਸ਼ਬਦਾਂ ਦੇ ਬਰਾਬਰ ਦੁਨੀਆ ਦੀ ਮਿੱਠੀ ਤੋਂ ਮਿੱਠੀ ਕੋਈ ਚੀਜ਼ ਉਹਦੇ ਬਰਾਬਰ ਨਹੀਂ ਹੋ ਸਕਦੀ, ਤੇ ਕੌੜੇ ਸ਼ਬਦਾਂ ਦੇ ਬਰਾਬਰ ਦੁਨੀਆ ਦਾ ਮਿੱਠੇ ਤੋਂ ਮਿੱਠਾ ਜ਼ਹਿਰ ਹੋਵੇ ਨਾ, ਉਹ ਵੀ ਉਹਦੀ ਬਰਾਬਰੀ ਨਹੀਂ ਕਰ ਸਕਦਾ। ਕੌੜੇ ਸ਼ਬਦ ਇੰਨੇ ਕੌੜੇ ਹੁੰਦੇ ਨੇ, ਉਹ ਕਿਸੇ ਜ਼ਹਿਰ ਤੋਂ ਵੀ ਜ਼ਿਆਦਾ ਕੌੜੇ ਹੁੰਦੇ ਨੇ। ਜ਼ਹਿਰ ਤੇ ਖਤਮ ਹੀ ਕਰ ਦਿੰਦਾ ਨਾ, ਜ਼ਹਿਰ ਤੇ ਇੱਕ ਵਾਰੀ ਅਸਰ ਕਰੇਗਾ, ਪਰ ਜਿਹੜੇ ਮਾੜੇ ਸ਼ਬਦ ਨੇ ਤੇ ਤਲਵਾਰ ਦੇ ਫੱਟ ਨਾਲੋਂ ਵੀ ਮਾੜੇ ਹੁੰਦੇ ਨੇ। ਫੱਟ ਤੇ ਸਰੀਰ ਤੇ ਲੱਗ ਜੇ ਤੇ ਮਿਟ ਜਾਂਦਾ ਹੈ, ਪਰ ਕਿਸੇ ਦਾ ਕਿਹਾ ਬੋਲ ਤੇ ਸਾਰੀ ਜ਼ਿੰਦਗੀ ਨਹੀਂ ਜਾਂਦਾ ਅੰਦਰੋਂ। ਕਿਸੇ ਨੇ ਕੋਈ ਮਾੜਾ ਸ਼ਬਦ ਕਹਿਤਾ, ਮਾੜੀ ਗੱਲ ਕਹਿਤੀ, ਮਾੜਾ ਬੋਲ ਕਹਿ ਦਿੱਤਾ, ਸਾਰੀ ਜ਼ਿੰਦਗੀ ਨਹੀਂ ਅਸੀਂ ਭੁੱਲਦੇ ਜਿਹੜਾ ਉਹਦਾ ਬੋਲ ਹੁੰਦਾ ਹੈ। ਇਸ ਕਰਕੇ ਜ਼ਬਾਨ ਨੂੰ ਨਾ ਹਮੇਸ਼ਾ ਸੰਕੋਚ ਕੇ ਵਰਤਣਾ ਚਾਹੀਦਾ। ਜਦੋਂ ਵੀ ਬੋਲਦੇ ਹੋ ਨਾ, ਸੰਭਲ ਕੇ ਬੋਲੋ, ਹਰ ਇੱਕ ਸ਼ਬਦ ਨੂੰ ਤੋਲ ਮਿਣ ਕੇ ਬੋਲੋ ਵੀ ਜਿਹੜਾ ਮੈਂ ਸ਼ਬਦ ਬੋਲ ਰਿਹਾ ਵੀ ਕਿਸੇ ਨੂੰ ਮਾੜਾ ਨਾ ਲੱਗੇ, ਕਿਸੇ ਦੇ ਹਿਰਦੇ ਤੇ ਚੋਟ ਨਾ ਕਰ ਜਾਏ। ਜਿਹੜਾ ਮੈਂ ਸ਼ਬਦ ਵਰਤਣ ਲੱਗਾ ਇਹਦੇ 'ਚ ਕਿਤੇ ਹੰਕਾਰ ਤੇ ਨਹੀਂ ਭਰਿਆ ਹੋਇਆ। ਜਿਹੜਾ ਮੈਂ ਸ਼ਬਦ ਬੋਲਣ ਲੱਗਾ ਕਿਤੇ ਇਹਦੇ ਵਿੱਚ ਈਰਖਾ ਦਾ ਜ਼ਹਿਰ ਤੇ ਨਹੀਂ ਭਰਿਆ ਹੋਇਆ। ਇੱਕ ਬੜੇ ਵੱਡੇ ਸਾਈਕੋਲੋਜਿਸਟ ਹੋਏ ਨੇ, ਉਹਨਾਂ ਨੇ ਕਿਹਾ ਸੀ ਵੀ ਦੁਨੀਆ ਦੀਆਂ ਜਿਹੜੀਆਂ ਨੱਬੇ ਪਰਸੈਂਟ ਲੜਾਈਆਂ ਨੇ ਨਾ, ਉਹ ਜ਼ਬਾਨ ਕਰਕੇ ਸ਼ੁਰੂ ਹੁੰਦੀਆਂ ਨੇ। ਦੁਨੀਆ ਦੀਆਂ ਨੱਬੇ ਪਰਸੈਂਟ ਲੜਾਈਆਂ ਭਾਵੇਂ ਉਹ ਘਰਾਂ ਦੇ ਵਿੱਚ ਨੇ, ਭਾਵੇਂ ਉਹ ਬਾਹਰ ਤੁਹਾਨੂੰ ਨਜ਼ਰ ਆਉਂਦੀਆਂ ਨੇ, ਜ਼ਬਾਨ ਤੋਂ ਹੀ ਸ਼ੁਰੂ ਹੁੰਦੀਆਂ ਨੇ, ਜ਼ਬਾਨ ਨਾਲ ਹੀ ਵੱਧਦੀਆਂ ਨੇ ਤੇ ਜ਼ਬਾਨ ਦੇ ਨਾਲ ਹੀ ਇਹਨਾਂ ਨੂੰ ਖਤਮ ਕੀਤਾ ਜਾ ਸਕਦਾ ਹੈ। ਜ਼ਬਾਨ ਬੜੀ ਵੱਡੀ ਚੀਜ਼ ਹੈ। ਸਾਧ ਸੰਗਤ ਜੀ, ਜ਼ਬਾਨ ਨੂੰ ਸੰਭਾਲ ਕੇ ਵਰਤਣਾ ਚਾਹੀਦਾ ਹੈ। ਇਸ ਕਰਕੇ ਪਰਮਾਤਮਾ ਦੀ ਜ਼ਬਾਨ ਤੇ ਮਿੱਠੀ ਹੈ, ਪਰਮਾਤਮਾ ਦੀ ਜ਼ਬਾਨ ਤੇ ਪ੍ਰੇਮ ਵਾਲੀ ਹੈ। ਜਿਹੜੇ ਪਰਮਾਤਮਾ ਦੀ ਨਾਲ ਜੁੜ ਜਾਂਦੇ ਨੇ ਨਾ, ਉਹਨਾਂ ਦੀ ਜ਼ਬਾਨ ਵਿੱਚ ਵੀ ਮਿਠਾਸ ਆ ਜਾਂਦੀ ਹੈ। ਬਾਬਾ ਫਰੀਦ ਸਾਹਿਬ ਜੀ ਉਹ ਮਹਾਨ ਫਕੀਰ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹੈ, ਤੇ ਬਾਬਾ ਫਰੀਦ ਸਾਹਿਬ ਤੇ ਗੁਰੂ ਨਾਨਕ ਦੇਵ ਸਾਹਿਬ ਜੀ ਤੋਂ ਵੀ ਕਈ ਸੌ ਸਾਲ ਪਹਿਲਾਂ ਹੋਏ ਨੇ। ਲਗਭਗ ਗਿਆਰਾਂ ਸੌ ਸੱਤ ਦੇ ਨੇੜੇ ਤੇੜੇ ਉਹਨਾਂ ਦਾ ਜਨਮ ਹੋਇਆ ਬਾਬਾ ਫਰੀਦ ਸਾਹਿਬ ਜੀ ਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿੰਨੇ ਭਗਤਾਂ ਦੀ, ਗੁਰੂ ਗੁਰੂ ਸਾਹਿਬ ਦੀ, ਗੁਰਸਿੱਖਾਂ ਦੀ ਬਾਣੀ ਦਰਜ ਹੈ ਨਾ, ਉਹਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਪੁਰਾਤਨ ਮਹਾਂਪੁਰਸ਼ ਨੇ ਉਹ ਬਾਬਾ ਫਰੀਦ ਸਾਹਿਬ ਜੀ ਨੇ। ਸਾਧ ਸੰਗਤ, ਬਾਰ੍ਹਵੀਂ ਸਦੀ ਦੇ ਉਹ ਮਹਾਨ ਦਰਵੇਸ਼ ਬਾਬਾ ਫਰੀਦ ਸਾਹਿਬ, ਅੱਜ ਤੋਂ ਅੱਠ ਸੌ ਸਾਲ ਪਹਿਲਾਂ ਉਹ ਇਸ ਧਰਤੀ ਤੇ ਆਏ। ਤੇ ਉਹਨਾਂ ਦਾ ਬਚਨ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। ਛੇ ਚੀਜ਼ਾਂ ਦਾ ਜ਼ਿਕਰ ਕਰਦੇ ਨੇ ਜਿਹੜੀਆਂ ਅਸੀਂ ਘਰਾਂ 'ਚ ਵਰਤਦੇ ਹਾਂ ਤੇ ਰੋਜ਼ ਵਰਤਦੇ ਹਾਂ। ਫਰੀਦਾ ਸ਼ੱਕਰ ਖੰਡ, ਸ਼ੱਕਰ ਪਹਿਲੀ ਚੀਜ਼ ਹੋ ਗਈ, ਖੰਡ ਦੂਜੀ ਚੀਜ਼ ਹੋ ਗਈ, ਨਿਵਾਤ ਤੀਜੀ ਚੀਜ਼, ਨਿਵਾਤ ਦਾ ਮਤਲਬ ਹੈ ਮਿਸ਼ਰੀ, ਸ਼ੱਕਰ ਖੰਡ ਨਿਵਾਤ ਗੁੜ ਚੌਥੀ ਚੀਜ਼ ਹੋ ਗਈ ਜੀ ਗੁੜ, ਮਾਖਿਓ ਪੰਜਵੀਂ ਚੀਜ਼ ਹੋ ਗਈ ਮਾਖਿਓ, ਤੇ ਮਾਝਾ ਦੁੱਧ ਛੇਵੀਂ ਚੀਜ਼ ਦੁੱਧ। ਬਾਬਾ ਫਰੀਦ ਸਾਹਿਬ ਕਹਿੰਦੇ ਨੇ ਛੇ ਚੀਜ਼ਾਂ ਦੁਨੀਆ ਦੇ ਵਿੱਚ ਇਸ ਧਰਤੀ ਤੇ ਬੜੀਆਂ ਮਿੱਠੀਆਂ ਸਮਝੀਆਂ ਜਾਂਦੀਆਂ ਨੇ, ਤੇ ਅੱਜ ਵੀ ਇਹ ਛੇ ਚੀਜ਼ਾਂ ਅਸੀਂ ਘਰਾਂ 'ਚ ਵਰਤਦੇ ਹਾਂ ਤੇ ਸਭ ਤੋਂ ਮਿੱਠੀਆਂ ਚੀਜ਼ਾਂ ਨੇ ਸ਼ੱਕਰ ਖੰਡ ਮਿਸ਼ਰੀ ਗੁੜ ਮਾਖਿਓ ਤੇ ਦੁੱਧ। ਬਾਬਾ ਫਰੀਦ ਸਾਹਿਬ ਕਹਿੰਦੇ ਛੇ ਚੀਜ਼ਾਂ ਬੜੀਆਂ ਮਿੱਠੀਆਂ ਨੇ, ਪਰ ਕਹਿੰਦੇ ਰੱਬ ਦੇ ਨਾਮ ਤੋਂ ਮਿੱਠੀਆਂ ਨਹੀਂ ਹੋ ਸਕਦੀਆਂ। ਜਿਹੜਾ ਰੱਬ ਦਾ ਨਾਮ ਜਪਣ ਲੱਗ ਗਿਆ ਨਾ, ਜਿਹੜਾ ਪ੍ਰਮਾਤਮਾ ਦਾ ਨਾਮ ਜਪਣ ਲੱਗ ਗਿਆ, ਉਹ ਛੇ ਚੀਜ਼ਾਂ ਖਾ ਕੇ ਵੀ ਕਹਿੰਦਾ ਵੀ ਇਹ ਓਨੀਆਂ ਮਿੱਠੀਆਂ ਨਹੀਂ ਜਿੰਨੀ ਮਿਠਾਸ ਪ੍ਰਮਾਤਮਾ ਦਾ ਨਾਮ ਜਪ ਕੇ ਆਉਂਦੀ ਹੈ। ਸਾਨੂੰ ਇਹ ਗੱਲ ਸਮਝ ਨਹੀਂ ਆ ਸਕਦੀ, ਉਹਨਾਂ ਨੂੰ ਸਮਝ ਆਏਗੀ ਜਿਹੜੇ ਜਪਦੇ ਨੇ, ਜਿਨ੍ਹਾਂ ਨੇ ਉਸ ਮਿਠਾਸ ਨੂੰ ਮਾਣਿਆ, ਜਿਹੜੇ ਉਸ ਮਿਠਾਸ ਨੂੰ ਮਾਣਦੇ ਨੇ। ਉਹ ਕਹਿੰਦੇ ਨੇ ਵੀ ਇਹ ਛੇ ਚੀਜ਼ਾਂ ਵੀ ਉਸ ਰੱਬੀ ਦਾਤ ਦੀ ਬਰਾਬਰੀ ਨਹੀਂ ਕਰ ਸਕਦੀਆਂ। ਕਿਹੜੀ ਦਾਤ ਦੀ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਹੇ ਪ੍ਰਮਾਤਮਾ, ਹੇ ਖੁਦਾ, ਹੇ ਵਾਹਿਗੁਰੂ, ਤੇਰੇ ਨਾਮ ਦੇ ਬਰਾਬਰ ਇਹ ਛੇ ਚੀਜ਼ਾਂ ਨਹੀਂ ਹੋ ਸਕਦੀਆਂ। ਤੇ ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਨੇ ਫੇਰ ਕਹਿ ਅੱਗੇ ਰੱਖੀਐ। ਤੀਜਾ ਸਵਾਲ, ਕਿਹੜੀ ਭੇਟ ਦਈਏ ਪ੍ਰਮਾਤਮਾ ਦੇ ਚਰਨਾਂ ਤੇ? ਕਿਹੜਾ ਜ਼ਬਾਨ ਤੋਂ ਬੋਲ ਬੋਲੀਏ ਕਿ ਪ੍ਰਵਾਨ ਹੋ ਜਾਈਏ? ਆ ਸਾਡੇ ਕੌੜੇ ਬੋਲ ਤੇ ਪ੍ਰਵਾਨ ਨਹੀਂ ਹੋਣ ਲੱਗੇ, ਸਾਡੀ ਇਹ ਨਿੰਦਿਆ ਵਾਲੇ ਈਰਖਾ ਵਾਲੇ ਸ਼ਬਦ ਤੇ ਪ੍ਰਵਾਨ ਨਹੀਂ ਹੋਣ ਲੱਗੇ, ਫਿਰ ਕਿਹੜੀ ਬੋਲੀ ਪ੍ਰਵਾਨ ਹੋਏਗੀ? ਮਹਾਰਾਜ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਪ੍ਰਮਾਤਮਾ ਦਾ ਨਾਮ ਜਪਣਾ, ਅੰਮ੍ਰਿਤ ਵੇਲੇ ਦੀ ਬੜੀ ਵੱਡੀ ਵਡਿਆਈ ਹੈ। ਅੰਮ੍ਰਿਤ ਵੇਲਾ ਉਹ ਵੇਲਾ ਜਿਹਦੇ ਵਿੱਚ ਅੰਮ੍ਰਿਤ ਵਰਸਦਾ ਹੈ। ਔਰ ਇਹਦੇ ਪਿੱਛੇ ਬਹੁਤ ਸਾਰੇ ਕਾਰਨ ਨੇ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਨੇ ਸਾਨੂੰ ਅੰਮ੍ਰਿਤ ਵੇਲਾ ਦਿੱਤਾ। ਪਰ ਅੱਜ ਸਾਡੀ ਜ਼ਿੰਦਗੀ 'ਚ ਬੜੀ ਤਬਦੀਲੀ ਹੋ ਗਈ ਹੈ। ਅੱਜ ਤੇ ਬਹੁਤ ਸਾਰੇ ਸੱਜਣ ਤੇ ਉਹ ਹੁੰਦੇ ਨੇ ਜਿਹੜੇ ਸਭ ਤੋਂ ਪਹਿਲਾਂ ਉੱਠਦੇ ਹੀ ਮੋਬਾਇਲ ਨੂੰ ਹੱਥ ਪਾਉਂਦੇ ਨੇ, ਮੋਬਾਇਲ ਖੋਲ੍ਹ ਕੇ ਬਹਿ ਜਾਂਦੇ ਨੇ। ਔਰ ਇਹ ਗੱਲ ਅੱਜ ਪ੍ਰੂਵ ਹੋ ਚੁੱਕੀ ਹੈ ਬਈ ਜਦੋਂ ਅਸੀਂ ਸਵੇਰੇ ਉੱਠਦੇ ਹਾਂ ਨਾ ਅੰਮ੍ਰਿਤ ਵੇਲੇ, ਦੋ ਤੋਂ ਤਿੰਨ ਘੰਟੇ ਤੱਕ ਜਿਹੜਾ ਸਾਡਾ ਅਨਕੌਂਸ਼ੀਅਸ ਮਾਈਂਡ ਹੈ ਨਾ, ਉਹ ਬਹੁਤ ਜ਼ਿਆਦਾ ਐਕਟਿਵ ਹੁੰਦਾ ਹੈ। ਸਾਡੇ ਸਾਡੇ ਦੋ ਮਾਈਂਡ ਨੇ ਨਾ, ਇੱਕ ਕੌਂਸ਼ੀਅਸ ਤੇ ਇੱਕ ਜਿਹਨੂੰ ਸਬ ਕੌਂਸ਼ੀਅਸ ਵੀ ਕਹਿ ਦਿੰਦੇ ਆ ਜਾਂ ਅਨਕੌਂਸ਼ੀਅਸ ਵੀ ਕਿਹਾ ਜਾਂਦਾ ਹੈ। ਜਿਹੜਾ ਅਸੀਂ ਬੋਲਦੇ ਹਾਂ ਜਾਂ ਸੁਣਦੇ ਹਾਂ, ਕਈ ਚੀਜ਼ਾਂ ਉਹ ਵੀ ਕਰ ਰਹੇ ਹਾਂ ਨਾ ਜਿਹੜੀਆਂ ਆਟੋਮੈਟਿਕ ਸਾਡੀ ਜ਼ਿੰਦਗੀ 'ਚ ਹੋ ਰਹੀਆਂ ਨੇ। ਕਿੱਥੋਂ ਆ ਰਹੀਆਂ ਨੇ? ਜੋ ਸਾਡੇ ਪਿਛਲੇ ਮਾਈਂਡ ਵਿੱਚ, ਕਿਉਂਕਿ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ ਇਹ ਬਹੁਤ ਗਹਿਰਾ ਹੈ। ਜੋ ਅਸੀਂ ਰੋਜ਼ ਕਰਦੇ ਰਹਿੰਦੇ ਹਾਂ ਉਹ ਸਾਰਾ ਕੁਝ ਉਹਦੇ 'ਚ ਸੇਵ ਹੁੰਦਾ ਰਹਿੰਦਾ ਹੈ। ਤੇ ਜੇ ਅਸੀਂ ਸਵੇਰੇ ਉੱਠਦੇ ਸਾਰ ਹੀ ਨੈਗੇਟਿਵ ਚੀਜ਼ਾਂ ਵੇਖਣ ਲੱਗ ਜਾਂਗੇ, ਨੈਗੇਟਿਵ ਚੀਜ਼ਾਂ ਸੁਣਨ ਲੱਗ ਜਾਂਗੇ ਵੀ ਦੁਨੀਆ 'ਚ ਆਹ ਕੁਝ ਹੋ ਗਿਆ, ਫਲਾਣੇ 'ਚ ਥਾਂ ਤੇ ਆਹ ਕੁਝ ਹੋ ਗਿਆ, ਸਾਡੇ ਧਰਮ ਨੂੰ ਬੜਾ ਖਤਰਾ ਪੈ ਗਿਆ, ਇਹੋ ਜਿਹੀਆਂ ਰਾਜਨੀਤਿਕ ਗੱਲਾਂ, ਰਾਜਨੀਤਿਕ ਚੀਜ਼ਾਂ ਵੇਖਣ ਲੱਗ ਜਾਂਗੇ ਤੇ ਸਾਰਾ ਦਿਨ ਉਹੀ ਦਿਮਾਗ 'ਚ ਘੁੰਮਦੀਆਂ ਰਹਿਣਗੀਆਂ। ਜਿਹੜਾ ਸਵੇਰ ਦਾ ਟਾਈਮ ਹੈ ਨਾ ਬੜਾ ਕੀਮਤੀ ਹੈ। ਘੱਟੋ ਘੱਟ ਜਿਹੜਾ ਸਵੇਰ ਦਾ ਟਾਈਮ ਹੈ ਨਾ, ਅੰਮ੍ਰਿਤ ਵੇਲੇ ਜਦੋਂ ਉੱਠਦੇ ਹੋ ਨਾ, ਘੱਟੋ ਘੱਟ ਇੱਕ ਤੋਂ ਦੋ ਘੰਟੇ ਤੱਕ ਆਪਣੇ ਮੋਬਾਇਲ ਨੂੰ ਹੱਥ ਨਾ ਲਾਇਆ ਕਰੋ, ਕੋਈ ਨਿਊਜ਼ ਕੁਝ ਨਾ ਵੇਖਿਆ ਕਰੋ, ਗੁਰਬਾਣੀ ਪੜ੍ਹੋ ਜਾਂ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ ਉਹਦੇ ਵਿੱਚ ਉਹਦੀ ਸਾਧਨਾ 'ਚ ਜੁੜੋ।
ਜਾਂ ਤੁਸੀਂ ਮੈਡੀਟੇਸ਼ਨ ਕਰਦੇ ਹੋ, ਨਿਤਨੇਮ ਕਰਦੇ ਹੋ, ਕੁਛ ਵੀ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਸਵੇਰੇ ਪੋਜ਼ੀਟਿਵ ਚੀਜ਼ਾਂ ਆਪਣੇ ਮਾਈਂਡ ਨੂੰ ਦਿਓਗੇ ਨਾ, ਸਾਡੇ ਮਾਈਂਡ ਦੀ ਵੀ ਖੁਰਾਕ ਹੈ, ਜਿਵੇਂ ਸਾਡੇ ਸਰੀਰ ਦੀ ਖੁਰਾਕ ਹੈ। ਮਾੜਾ ਖਾ ਲਈਏ ਤੇ ਸਾਨੂੰ ਦੋ ਤਿੰਨ ਦਿਨ 'ਚ ਹੀ ਪਤਾ ਲੱਗ ਜਾਂਦਾ ਵੀ ਫ- ਫਲਾਣੀ ਚੀਜ਼ ਖਾਧੀ ਸੀ, ਸਰੀਰ ਦੱਸਣ ਲੱਗ ਜਾਂਦਾ ਹੈ। ਮਾੜਾ ਸੁਣਨ ਲੱਗ ਜਾਓਗੇ, ਮਾੜਾ ਵੇਖਣ ਲੱਗ ਜਾਓਗੇ, ਮਾੜੇ ਵਿਚਾਰ ਆਪਣੇ ਮਾਈਂਡ ਨੂੰ ਦੇਣ ਲੱਗ ਜਾਓਗੇ ਨਾ, ਉਵੇਂ ਦੀਆਂ ਆਦਤਾਂ ਬਣਨ ਲੱਗ ਜਾਣਗੀਆਂ, ਮਾੜੀ ਸੰਗਤ ਕਰਨ ਲੱਗ ਜਾਓਗੇ। ਜਿਹੜਾ ਸਾਡਾ ਮਾਈਂਡ ਹੈ ਨਾ, ਇਹਦੀ ਖੁਰਾਕ ਸੰਗਤ ਵਿੱਚੋਂ ਮਿਲਦੀ ਹੈ। ਅਸੀਂ ਕਿਹੜੀ ਚੀਜ਼ ਦੀ ਸੰਗਤ ਕਰਦੇ ਹਾਂ, ਕਿਹਦੀ ਸੰਗਤ ਕਰਦੇ ਹਾਂ? ਵਿਚਾਰ ਸਾਡੇ ਮਨ ਦੀ ਖੁਰਾਕ ਨੇ। ਜੇ ਖੁਰਾਕ ਹੀ ਅਸੀਂ ਮਾੜੀ ਦੇ ਰਹੇ ਹਾਂ ਤੇ ਮਨ ਬਿਮਾਰ ਹੋ ਜਾਏਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਗਿਆਨ ਕੀ ਵੱਢਣੀ ਮਨੋ ਹਾਥ ਲੈ ਕਾਤਰਤਾ ਕੁਤਵਾਰ ਬੁਹਾਰੋ। ਕਹਿੰਦੇ ਜਿਵੇਂ ਇੱਕ ਔਰਤ ਸਵੇਰੇ ਉੱਠ ਕੇ ਆਪਣੇ ਵਿਹੜੇ 'ਚ ਝਾੜੂ ਲਾਉਂਦੀ ਹੈ, ਵਿਹੜੇ ਦੀ ਸਫਾਈ ਕਰਦੀ ਹੈ, ਕਹਿੰਦੇ ਤੇਰੇ ਮਨ ਤੇ ਵੀ ਸਾਰਾ ਦਿਨ ਬੜੀ ਧੂੜ ਪੈ ਜਾਂਦੀ ਹੈ। ਜਦੋਂ ਸਵੇਰੇ ਉੱਠਦਾ ਨਾ, ਗੁਰਬਾਣੀ ਨਾਲ ਇਹਨੂੰ ਵੀ ਸਾਫ਼ ਕਰ ਲਿਆ ਕਰ। ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਚੰਗੇ ਵਿਚਾਰ ਮਨ ਨੂੰ ਦੇ ਕੇ ਨਾ ਇਹਨੂੰ ਵੀ ਸਾਫ਼ ਕਰਿਆ ਕਰ। ਹੁਣ ਕਈ ਸੱਜਣ ਇਹ ਸਵਾਲ ਕਰਦੇ ਨੇ ਵੀ ਰੋਜ਼-ਰੋਜ਼ ਇੱਕੋ ਬਾਣੀ ਕਿਉਂ ਪੜ੍ਹੀ ਜਾਈਏ, ਨਿਤਨੇਮ ਰੋਜ਼ ਕਿਉਂ ਕਰੀ ਜਾਈਏ, ਇੱਕੋ ਬਾਣੀ ਨੂੰ ਬਾਰ-ਬਾਰ ਪੜ੍ਹਨ ਦਾ ਕੀ ਫਾਇਦਾ ਹੈ? ਕਿਉਂਕਿ ਅਸੀਂ ਦੁਨੀਆ 'ਚ ਵਿਚਰਦੇ ਹਾਂ, ਸੰਸਾਰ 'ਚ ਰਹਿੰਦੇ ਹਾਂ, ਸਾਡੇ ਮਨ ਤੇ ਹਰ ਰੋਜ਼ ਕਈ ਤਰ੍ਹਾਂ ਦੀ ਧੂੜ ਪੈਂਦੀ ਹੈ, ਕਈ ਤਰ੍ਹਾਂ ਦੇ ਮਾੜੇ ਸ਼ਬਦ ਕੰਨਾਂ 'ਚ ਪੈਂਦੇ ਨੇ, ਕਈ ਕੁਝ ਅਸੀਂ ਆਪਣੀਆਂ ਅੱਖਾਂ ਨਾਲ ਵੇਖਦੇ ਹਾਂ, ਕਈ ਕੁਝ ਮਾੜਾ ਸੋਚਦੇ ਹਾਂ, ਤੇ ਉਹਦੀ ਸਫਾਈ ਲਈ ਰੋਜ਼ ਗੁਰਬਾਣੀ ਪੜ੍ਹਨੀ ਵੀ ਬੜੀ ਜ਼ਰੂਰੀ ਹੈ। ਮਹਾਰਾਜ ਨੇ, ਗੁਰੂ ਨਾਨਕ ਦੇਵ ਸਾਹਿਬ ਨੇ ਤੀਜੇ ਤੇ ਚੌਥੇ ਸਵਾਲ ਦਾ ਜਵਾਬ ਆਪਣੀ ਚੌਥੀ ਪੌੜੀ 'ਚ ਦਿੱਤਾ, ਤੇ ਫਿਰ ਉਹਨਾਂ ਨੇ ਜਿਹੜਾ ਪੰਜਵਾਂ ਸਵਾਲ ਕੀਤਾ ਨਾ, ਉਹ ਇੱਕੀਵੀਂ ਪੌੜੀ 'ਚ ਕੀਤਾ। ਕਹਿੰਦੇ ਨੇ ਸੰਸਾਰ ਦੀ ਰਚਨਾ ਕਿਵੇਂ ਹੋਈ, ਇਹ ਸੰਸਾਰ ਕਿਵੇਂ ਬਣਿਆ? ਮਹਾਰਾਜ ਕਹਿੰਦੇ ਨੇ, ਗੁਰੂ ਨਾਨਕ ਦੇਵ ਸਾਹਿਬ ਜੀ ਕਹਿੰਦੇ ਨੇ, ਇਹ ਸੰਸਾਰ ਦੇ ਬਣਨ ਬਾਰੇ, ਇਸ ਧਰਤੀ, ਇਸ ਪੂਰੇ ਬ੍ਰਹਿਮੰਡ ਦੇ ਬਣਨ ਬਾਰੇ ਜੇ ਕਿਸੇ ਨੂੰ ਪਤਾ ਹੁੰਦਾ ਤੇ ਕਿਸੇ ਗ੍ਰੰਥ ਵਿੱਚ ਜ਼ਰੂਰ ਜ਼ਿਕਰ ਹੁੰਦਾ। ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਜੇ ਕਿਸੇ ਨੂੰ ਪਤਾ ਹੁੰਦਾ ਨਾ ਕਿ ਸੰਸਾਰ ਕਿਵੇਂ ਬਣਿਆ, ਇਹ ਬ੍ਰਹਿਮੰਡ ਕਿਵੇਂ ਬਣਿਆ, ਕਿਸੇ ਵੀ ਕਿਸੇ ਧਾਰਮਿਕ, ਕਿਸੇ ਧਰਮ ਦੇ ਕਿਸੇ ਧਾਰਮਿਕ ਗ੍ਰੰਥ ਵਿੱਚ ਜ਼ਰੂਰ ਜ਼ਿਕਰ ਹੁੰਦਾ। ਪਰ ਮਹਾਰਾਜ ਕਹਿੰਦੇ ਨੇ ਅੱਜ ਤੱਕ ਕੋਈ ਨਹੀਂ ਜਾਣ ਸਕਿਆ ਇਹ ਬ੍ਰਹਿਮੰਡ ਦੀ ਰਚਨਾ ਕਦੋਂ ਹੋਈ। ਸਾਇੰਸ ਤੇ ਇੰਨਾ ਹੀ ਕਹਿੰਦੀ ਹੈ ਨਾ, ਇੱਕ ਅੰਦਾਜ਼ਾ ਹੀ ਹੈ ਨਾ ਵੀ ਅਰਬਾਂ ਖਰਬਾਂ ਸਾਲ ਪਹਿਲਾਂ, ਜਿਹਨੂੰ ਜਿਹਨੂੰ ਉਹਨਾਂ ਨੇ ਬਿਗ ਬਿਗ ਬੈਂਗ ਥਿਉਰੀ ਦਾ ਨਾਮ ਦਿੱਤਾ ਵੀ ਅਰਬਾਂ ਸਾਲ ਪਹਿਲਾਂ ਇੱਕ ਵਿਸਫੋਟ ਹੋਇਆ ਜਿਹਦੇ ਵਿੱਚੋਂ ਇਹ ਪੂਰੇ ਬ੍ਰਹਿਮੰਡ ਦੀ ਰਚਨਾ ਹੋਈ।
ਜਿਹਦੇ ਵਿੱਚੋਂ ਇਹ ਤਾਰੇ, ਸੂਰਜ, ਇਹ ਸਾਰਾ ਕੁਝ ਬਣਿਆ। ਫਿਰ ਗੈਸਾਂ ਬਣੀਆਂ, ਲੱਖਾਂ ਕਰੋੜਾਂ ਸਾਲਾਂ ਤੱਕ ਬਰਸਾਤ ਹੁੰਦੀ ਰਹੀ, ਫਿਰ ਧਰਤੀ ਠੰਡੀ ਹੋਈ। ਧਰਤੀ ਪਹਿਲਾਂ ਬਹੁਤ ਜ਼ਿਆਦਾ ਗਰਮ ਸੀ, ਸਾਇੰਸ ਕਹਿੰਦੀ ਹੈ। ਫਿਰ ਉਹਦੇ ਵਿੱਚ ਪਹਿਲਾ ਜੀਵ ਪੈਦਾ ਹੋਇਆ। ਪਰ ਗੁਰੂ ਨਾਨਕ ਦੇਵ ਸਾਹਿਬ ਨੇ ਆਪਣੀ ਬਾਣੀ 'ਚ ਇਸ ਗੱਲ ਦਾ ਵੀ ਜਵਾਬ ਦਿੱਤਾ। ਮਹਾਰਾਜ ਕਹਿੰਦੇ ਨੇ, ਸਾਚੇ ਤੇ ਪਵਣਾ ਭਇਆ, ਪਵਣੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਮਹਾਰਾਜ ਕਹਿੰਦੇ ਨੇ ਪਰਮਾਤਮਾ ਤੋਂ ਸਭ ਤੋਂ ਪਹਿਲਾਂ ਹਵਾ ਬਣੀ, ਪਵਨ ਬਣੀ, ਫਿਰ ਬਰਸਾਤ ਹੋਈ, ਪਾਣੀ ਵਿੱਚ ਪਹਿਲਾ ਜੀਵ ਪੈਦਾ ਹੋਇਆ। ਸਾਇੰਸ ਵੀ ਕਹਿੰਦੀ ਹੈ, ਪਰ ਗੁਰੂ ਸਾਹਿਬ ਨੇ ਕਈ ਸੌ ਸਾਲ ਪਹਿਲਾਂ ਹੀ ਇਹਦਾ ਜਵਾਬ ਦੇ ਦਿੱਤਾ ਆਪਣੀ ਬਾਣੀ 'ਚ। ਸਾਚੇ ਤੇ ਪਵਣਾ ਪਿਆ, ਪਵਣੈ ਤੇ ਜਲ ਹੋਏ। ਸਭ ਤੋਂ ਪਹਿਲਾਂ ਪਵਨ ਬਣੀ, ਪਵਣੈ ਤੇ ਜਲ ਹੋਏ, ਜਲ ਤੇ ਤ੍ਰਿਭਵਨ ਸਾਜਿਆ, ਘਟ ਘਟ ਜੋਤ ਸਮੋਏ। ਉੱਥੋਂ ਹੀ ਸਾਰੇ ਬ੍ਰਹਿਮੰਡ ਦੀ ਰਚਨਾ ਹੋਈ। ਤੇ ਇੱਕੀਵੀਂ ਪੌੜੀ ਵਿੱਚ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪੰਜਵਾਂ ਸਵਾਲ ਕੀਤਾ, ਤੇ ਇਹਦੇ ਵਿੱਚ ਹੀ ਮਹਾਰਾਜ ਫਿਰ ਕਹਿੰਦੇ ਨੇ ਕਿ ਉਸ ਪਰਮਾਤਮਾ ਦੀ ਸਿਫਤ ਕਿਵੇਂ ਕੀਤੀ ਜਾਏ। ਕਿਵ ਕਰ ਆਖਾਂ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਸੱਚੇ ਪਾਤਸ਼ਾਹ ਜੀ ਛੇਵਾਂ ਸਵਾਲ ਕਰਦੇ ਨੇ ਕਿ ਪ੍ਰਮਾਤਮਾ ਦੀ ਵਡਿਆਈ ਕਿਵੇਂ ਕਰਾਂ? ਕੀ ਪ੍ਰਮਾਤਮਾ ਦੀ ਵਡਿਆਈ ਸ਼ਬਦਾਂ ਨਾਲ ਬਿਆਨ ਹੋ ਸਕਦੀ ਹੈ ਜਾਂ ਉਹਨੂੰ ਪੂਰੀ ਤਰ੍ਹਾਂ ਬਿਆਨ ਕੀਤਾ ਜਾ ਸਕਦਾ ਹੈ? ਤੇ ਗੁਰੂ ਨਾਨਕ ਦੇਵ ਸਾਹਿਬ ਜੀ ਇਹਦਾ ਵੀ ਉੱਤਰ ਦਿੰਦੇ ਨੇ ਆਪਣੀ ਬਾਣੀ 'ਚ। ਸ਼੍ਰੀ ਰਾਗ ਦੇ ਪਹਿਲੇ ਸ਼ਬਦ ਵਿੱਚ ਹੀ ਇਹ ਬਚਨ ਕਰਦੇ ਨੇ, ਪੰਖੀ ਹੋਏ ਕੈ ਜੇ ਭਵਾਂ ਸੈ ਅਸਮਾਨੀ ਜਾਉ, ਨਦਰੀ ਕਿਸੈ ਨਾ ਆਵਉ, ਨਾ ਕਿਛ ਪੀਆਂ ਨਾ ਖਾਓ। ਮਹਾਰਾਜ ਕਹਿੰਦੇ ਜੇ ਮੈਂ ਪੰਛੀ ਬਣ ਕੇ ਵੀ ਉੱਡ ਜਾਵਾਂ ਨਾ, ਲੱਖਾਂ ਸਾਲ ਆਕਾਸ਼ ਵਿੱਚ ਉੱਡਦਾ ਰਵਾਂ, ਨਾ ਕਿਸੇ ਖਾਣੇ ਦੀ ਲੋੜ ਪਵੇ, ਨਾ ਕਿਸੇ ਦਾਣੇ ਦੀ ਲੋੜ ਪਵੇ, ਨਾ ਪਾਣੀ ਪੀਣ ਦੀ ਲੋੜ ਪਵੇ, ਪਰਮਾਤਮਾ ਦਾ ਅੰਤ ਪਾਉਣ ਵਾਸਤੇ ਲੱਖਾਂ ਸਾਲ ਵੀ ਘੁੰਮਦਾ ਰਵਾਂ, ਫਿਰ ਵੀ ਉਹਦਾ ਅੰਤ ਨਹੀਂ ਪਾ ਸਕਦਾ। ਜਿਹੜੇ ਗੁਰੂ ਸਾਹਿਬ ਨੇ ਪਹਿਲਾਂ ਬਚਨ ਕੀਤੇ ਸਨ ਨਾ, ਅੱਜ ਉਹ ਸਾਇੰਸ ਪ੍ਰੂਵ ਕਰ ਰਹੀ ਹੈ। ਅੱਜ ਤੋਂ ਕਿੰਨੇ ਸਾਲ ਪਹਿਲਾਂ, ਲਗਭਗ ਪੰਜਾਹ ਸਾਲ ਹੋ ਚੁੱਕੇ ਨੇ ਜਦੋਂ ਸਾਇੰਸ ਨੇ, ਨਾਸਾ ਨੇ ਵਾਇਜ਼ਰ ਵਨ ਭੇਜਿਆ ਸੀ ਆਕਾਸ਼ ਵਿੱਚ, ਉਸ ਤੋਂ ਬਾਅਦ ਵਾਇਜ਼ਰ ਟੂ ਭੇਜਿਆ, ਔਰ ਜਿਹੜਾ ਵਾਇਜ਼ਰ ਵਨ ਭੇਜਿਆ ਸੀ ਉਹਨੂੰ ਤੇ ਲਗਭਗ ਪੰਜਾਹ ਸਾਲ ਹੋ ਚੁੱਕੇ ਨੇ, ਜਿਹੜਾ ਕਰੋੜਾਂ ਅਰਬਾਂ ਸਾਲ ਧਰਤੀ ਤੋਂ ਦੂਰ ਜਾ ਚੁੱਕਿਆ ਹੈ, ਜਿਹਨੇ ਕਰੋੜਾਂ ਮਾਈਲ ਦੀ ਦੂਰੀ ਤੇ ਜਾ ਕੇ ਧਰਤੀ ਦੀ ਇੱਕ ਸੈਲਫੀ ਲਈ ਸੀ, ਔਰ ਜਿਹਨੂੰ ਕਿਹਾ ਜਾਂਦਾ ਕਿ ਅੱਜ ਤੱਕ ਦੀ ਪੂਰੀ ਧਰਤੀ ਦੀ ਸਭ ਤੋਂ ਜ਼ਿਆਦਾ ਕੀਮਤੀ ਤਸਵੀਰ ਹੈ, ਜਿਹਦੇ ਵਿੱਚ ਸਾਡੀ ਧਰਤੀ ਇੱਕ ਛੋਟਾ ਜਿਹਾ ਬਿੰਦੂ ਨਜ਼ਰ ਆਉਂਦੀ ਹੈ। ਤੁਸੀਂ ਉਹਨੂੰ ਸਰਚ ਵੀ ਕਰ ਸਕਦੇ ਹੋ। ਹੁਣ ਗੁਰੂ ਸਾਹਿਬ ਕਹਿੰਦੇ ਨੇ ਕਿ ਪੰਛੀ ਹੋ ਕੇ ਜੇ ਲੱਖਾਂ ਸਾਲ ਹੀ ਘੁੰਮਦਾ ਰਵਾਂ ਤੇ ਫਿਰ ਵੀ ਰੱਬ ਦਾ ਅੰਤ ਨਹੀਂ ਪਾ ਸਕਦਾ। ਤੇ ਫਿਰ ਅੱਜ ਸਾਇੰਸ ਦੇ ਜੰਤਰ ਜੰਤਰ ਜਿਹੜੇ ਨੇ ਉਹ ਕਿੰਨੇ ਸਾਲਾਂ ਤੋਂ ਘੁੰਮ ਰਹੇ ਨੇ ਬ੍ਰਹਿਮੰਡ ਵਿੱਚ, ਕਰੋੜਾਂ ਮਾਈਲ, ਕਰੋੜਾਂ ਕਿਲੋਮੀਟਰ ਦੂਰ ਤੁਰ ਗਏ ਨੇ, ਕੋਈ ਅੰਤ ਲੱਭਿਆ ਉਹਦੀ ਕਾਇਨਾਤ ਦਾ, ਉਹਦੀ ਕੁਦਰਤ ਦਾ ਕੋਈ ਅੰਤ ਲੱਭਿਆ? ਮਹਾਰਾਜ ਕਹਿੰਦੇ ਨੇ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਪੰਖੀ ਹੋਏ ਕੈ ਜੇ ਭਵਾਂ ਸਹਿ ਅਸਮਾਨੀ ਜਾਉ, ਨਦਰੀ ਕਿਸੈ ਨਾ ਆਵੋ, ਨਾ ਕਿਛ ਪੀਆਂ ਨਾ ਖਾਉ। ਰੱਬ ਦੇ ਰੱਬ ਦੀ ਕੁਦਰਤ ਦਾ ਅੰਤ ਨਹੀਂ ਪਾਇਆ ਜਾ ਸਕਦਾ, ਉਹ ਬੇਅੰਤ ਹੈ।
ਇਹ ਤੇ ਇੱਕ ਗੈਲੈਕਸੀ ਹੈ ਜਿਹਦੇ ਵਿੱਚ ਅਸੀਂ ਰਹਿ ਰਹੇ ਹਾਂ, ਜਿਹਦੇ ਵਿੱਚ ਸਾਡਾ ਸੂਰਜ ਹੈ, ਚੰਦਰਮਾ ਹੈ, ਤਾਰੇ ਨੇ, ਔਰ ਉਹਦੀ ਕਾਇਨਾਤ ਦਾ ਅੰਤ ਨਹੀਂ। ਕਰੋੜਾਂ ਕਰੋੜਾਂ ਉਹਨੇ ਗੈਲੈਕਸੀਜ਼, ਆਕਾਸ਼ ਗੰਗਾ ਉਹਨੇ ਬਣਾਈਆਂ ਹੋਈਆਂ ਨੇ। ਕਰੋੜਾਂ ਸਾਲ ਵੀ ਜੇ ਲੱਗ ਜਾਣ ਤੇ ਫਿਰ ਵੀ ਉਹਦੀ ਕਾਇਨਾਤ ਦਾ ਅੰਤ ਨਹੀਂ ਪਾਇਆ ਜਾ ਸਕਦਾ। ਕਿੰਨੀਆਂ ਧਰਤੀਆਂ ਨੇ ਔਰ ਕਿੰਨੀਆਂ ਧਰਤੀਆਂ ਤੇ ਜੀਵਨ ਹੋ ਸਕਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਸੱਤਵਾਂ ਸਵਾਲ ਕਰਦੇ ਨੇ ਸਤਾਈਵੀਂ ਪੌੜੀ 'ਚ, ਸੋ ਦਰ ਕੇਹਾ ਸੋ ਘਰ ਕੇਹਾ। ਅੱਠ ਸਵਾਲਾਂ ਦਾ ਜ਼ਿਕਰ ਕੀਤਾ ਸੀ ਨਾ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਅੱਠ ਸਵਾਲ ਜਪਜੀ ਸਾਹਿਬ ਵਿੱਚ ਕੀਤੇ ਨੇ। ਦੋ ਸਵਾਲ ਪਹਿਲੀ ਪੌੜੀ 'ਚ, ਦੋ ਸਵਾਲ ਚੌਥੀ ਪੌੜੀ 'ਚ, ਦੋ ਸਵਾਲ ਮਹਾਰਾਜ ਜੀ ਨੇ ਇੱਕੀਵੀਂ ਪੌੜੀ 'ਚ ਕੀਤੇ ਤੇ ਦੋ ਸਵਾਲ ਫਿਰ ਜਿਹੜੇ ਆ ਨੇ ਸੱਤਵਾਂ ਤੇ ਅੱਠਵਾਂ ਸਵਾਲ ਇਸ ਸਤਾਈਵੀਂ ਪੌੜੀ 'ਚ ਕਰਦੇ ਨੇ। ਕਹਿੰਦੇ ਨੇ ਸੋ ਦਰ ਕਿਹਾ, ਉਹ ਦਰਵਾਜ਼ਾ ਕਿਹੋ ਜਿਹਾ ਹੈ? ਕਿਹੜਾ ਦਰਵਾਜ਼ਾ? ਉਹਦੇ ਘਰ ਦਾ ਦਰਵਾਜ਼ਾ। ਕਿਹੜੇ ਘਰ ਦਾ ਦਰਵਾਜ਼ਾ? ਜਿਹੜੇ ਘਰ ਵਿੱਚ ਪਰਮਾਤਮਾ ਬਹਿ ਕੇ ਪੂਰੇ ਬ੍ਰਹਿਮੰਡ ਦੀ ਸੰਭਾਲ ਕਰ ਰਿਹਾ ਹੈ। ਜਿਹੜੇ ਲੋਕ ਰੱਬ ਦੀ ਹੋਂਦ ਨੂੰ ਨਹੀਂ ਮੰਨਦੇ, ਉਹ ਕਹਿੰਦੇ ਨੇ ਜੀ ਬਸ ਕੁਦਰਤੀ ਹੈ, ਪਰਮਾਤਮਾ ਨਹੀਂ। ਬੜੇ ਲੋਕ ਨੇ ਸਾਡੇ ਦੇਸ਼ ਵਿੱਚ ਜਿਹੜੇ ਰੱਬ ਨੂੰ ਨਹੀਂ ਮੰਨਦੇ, ਕਰੋੜਾਂ ਲੋਕ ਨੇ ਇਸ ਧਰਤੀ ਤੇ। ਉਹ ਕਹਿੰਦੇ ਨੇ ਜੀ ਬਸ ਕੁਦਰਤੀ ਹੈ। ਹੁਣ ਜੇ ਉਹਨਾਂ ਨੂੰ ਕਹੀਏ ਨਾ ਵੀ ਕੁਦਰਤੀ ਹੈ ਤੇ ਫਿਰ ਕੁਦਰਤ ਨੂੰ ਚਲਾ ਕੌਣ ਰਿਹਾ ਹੈ? ਉਹ ਕਹਿੰਦੇ ਨੇ ਵੀ ਨਿਯਮ ਚਲਾ ਰਹੇ ਨੇ। ਜੇ ਧਰਤੀ ਦੀ ਜਿਹੜੀ ਦੂਰੀ ਹੈ ਉਹ ਸੂਰਜ ਤੋਂ ਕਿੰਨੇ ਜਿਹੜੀ ਆ ਉਹ ਇੰਨੀ ਮੁਕੱਰਰ ਕੀਤੀ ਵੀ ਇੱਥੇ ਧਰਤੀ ਇੰਨੀ ਦੂਰ ਸੂਰਜ ਤੋਂ ਰਹੇਗੀ ਤੇ ਜੀਵਨ ਸੰਭਵ ਹੈ। ਜੇ ਧਰਤੀ ਹੋਰ ਨੇੜੇ ਹੁੰਦੀ ਸੂਰਜ ਤੇ ਜੀਵਨ ਸੰਭਵ ਨਹੀਂ ਸੀ ਹੋ ਸਕਣਾ, ਜੇ ਦੂਰ ਹੁੰਦੀ ਤੇ ਫਿਰ ਵੀ ਨਹੀਂ ਸੀ ਹੋ ਸਕਣਾ, ਜੇ ਨੇੜੇ ਹੁੰਦੀ ਤੇ ਗਰਮੀ ਇੰਨੀ ਜ਼ਿਆਦਾ ਵੱਧ, ਵੱਧ ਜਾਣੀ ਸੀ, ਜੀਵਨ ਨਹੀਂ ਸੀ ਹੋ ਸਕਣਾ, ਜੇ ਦੂਰ ਹੁੰਦੀ ਤੇ ਠੰਡ ਜ਼ਿਆਦਾ ਵੱਧ ਜਾਣੀ ਸੀ। ਬਿਲਕੁਲ ਪੂਰਾ ਮਾਪ ਕੇ ਕਿੰਨੇ ਇਸ ਧਰਤੀ ਨੂੰ ਸੂਰਜ ਦੀ ਇੰਨੀ ਦੂਰੀ ਤੇ ਫਿਕਸ ਕੀਤਾ ਔਰ ਕਰੋੜਾਂ ਅਰਬਾਂ ਸਾਲਾਂ ਤੋਂ ਧਰਤੀ ਸੂਰਜ ਦੇ ਚੱਕਰ ਲਾ ਰਹੀ ਹੈ, ਕਦੇ ਕੋਈ ਫਰਕ ਨਹੀਂ ਪਿਆ। ਸਾਰਾ ਕੁਝ ਘੁੰਮ ਰਿਹਾ ਪੂਰੇ ਬ੍ਰਹਿਮੰਡ ਵਿੱਚ, ਕੌਣ ਘੁਮਾ ਰਿਹਾ? ਹੁਣ ਜਿਹੜੇ ਨਹੀਂ ਮੰਨਦੇ ਰੱਬ ਦੀ ਹੋਂਦ ਨੂੰ ਕਹਿੰਦੇ ਜੀ ਨਿਯਮ ਨੇ, ਕੁਦਰਤ ਦੇ ਨਿਯਮ ਨੇ, ਸਾਰਾ ਕੁਝ ਚਲਾ ਰਹੇ ਨੇ। ਫਿਰ ਹੁਣ ਬੰਦਾ ਪੁੱਛੇ ਵੀ ਕੁਦਰਤ ਦੇ ਨਿਯਮ ਕਿੰਨੇ ਬਣਾਏ? ਕੋਈ ਪਾਵਰ, ਕੋਈ ਸ਼ਕਤੀ ਹੈ ਨਾ ਜਿਹੜੀ ਪੂਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ, ਜੋ ਇਸ ਪੂਰੀ ਪੂਰੇ ਬ੍ਰਹਿਮੰਡ ਨੂੰ ਚਲਾ ਰਹੀ ਹੈ, ਜਿੰਨੇ ਨਿਯਮ ਬਣਾਏ, ਜਿੰਨੇ ਕੁਦਰਤ ਨੂੰ ਬਣਾਇਆ, ਤੇ ਗੁਰੂ ਨਾਨਕ ਦੇਵ ਸਾਹਿਬ ਉਸੇ ਸ਼ਕਤੀ ਨੂੰ ਪ੍ਰਮਾਤਮਾ ਕਹਿੰਦੇ ਨੇ, ਉਸੇ ਸ਼ਕਤੀ ਨੂੰ ਹੀ ਪ੍ਰਮਾਤਮਾ ਕਹਿੰਦੇ ਨੇ। ਤੇ ਗੁਰੂ ਨਾਨਕ ਦੇਵ ਸਾਹਿਬ ਸਤਵਾਂ ਸਵਾਲ ਕਰਦੇ ਨੇ, ਸੋ ਦਰ ਕਿਹਾ, ਉਹ ਦਰਵਾਜ਼ਾ ਕਿਵੇਂ ਦਾ ਹੈ?
ਸੋ ਘਰ ਕਿਹਾ, ਉਹ ਘਰ ਕਿਵੇਂ ਦਾ ਹੈ? ਕਿਹੜਾ ਘਰ? ਜਿਹੜੇ ਘਰ 'ਚ ਬਹਿ ਕੇ ਪਰਮਾਤਮਾ ਪੂਰੇ ਬ੍ਰਹਿਮੰਡ ਦੀ ਪਾਲਣਾ ਕਰ ਰਿਹਾ ਹੈ, ਜਿਹੜਾ ਪੂਰੇ ਬ੍ਰਹਿਮੰਡ ਨੂੰ ਚਲਾ ਰਿਹਾ ਹੈ, ਪੂਰੇ ਬ੍ਰਹਿਮੰਡ ਨੂੰ, ਕੱਲਾ ਇੱਕ ਧਰਤੀ ਨੂੰ ਨਹੀਂ, ਕੱਲਾ ਨੂੰ ਸਾਡਾ ਸਾਡੇ ਘਰ ਦਾ ਹੀ ਫਿਕਰ ਨਹੀਂ, ਕੱਲਾ ਸਾਡੇ ਦੇਸ਼ ਜਾਂ ਇਸ ਧਰਤੀ ਦਾ ਫਿਕਰ ਨਹੀਂ, ਜਿੰਨੇ ਗ੍ਰਹਿ ਨੇ, ਜਿੰਨੇ ਤਾਰੇ ਨੇ, ਜੋ ਕੁਝ ਵੀ ਹੈ। ਮਹਾਰਾਜ ਕਹਿੰਦੇ ਨੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਉਹ ਦਰਵਾਜ਼ਾ ਕਿਵੇਂ ਦਾ, ਉਹ ਘਰ ਕਿਵੇਂ ਦਾ? ਸਤਵਾਂ ਸਵਾਲ ਤੇ ਅੱਠਵਾਂ ਸਵਾਲ ਮਹਾਰਾਜ ਨੇ ਇਸ ਪੌੜੀ ਦੇ ਵਿੱਚ ਕੀਤਾ ਤੇ ਇਸ ਪੌੜੀ ਦੇ ਵਿੱਚ ਹੀ ਫਿਰ ਅੱਗੇ ਉੱਤਰ ਵੀ ਦਿੱਤਾ। ਕਹਿੰਦੇ ਨੇ ਕਿੰਨੇ ਤਰ੍ਹਾਂ ਦੇ ਜੀਵ ਜੰਤੂ ਉਹਦੇ ਘਰ ਦੇ ਅੱਗੇ ਬਹਿ ਕੇ, ਇਹ ਸਾਰਾ ਬ੍ਰਹਿਮੰਡ ਉਹਦਾ ਘਰ ਹੈ। ਮਹਾਰਾਜ ਕਹਿੰਦੇ ਉਹਦਾ ਘਰ ਕੋਈ ਵੱਖਰਾ ਨਹੀਂ, ਤੇਰਾ ਹਿਰਦਾ ਹੀ ਉਹਦਾ ਘਰ ਹੈ, ਤੇਰਾ ਸਰੀਰ ਹੀ ਉਹਦਾ ਘਰ ਹੈ, ਤੇਰੇ ਅੰਦਰ ਹੀ ਉਹ ਵਸਦਾ ਹੈ। ਇਸ ਧਰਤੀ ਤੇ ਹਰ ਇੱਕ ਜੀਵ ਦੇ ਅੰਦਰ ਉਹ ਵਸਦਾ ਹੈ ਤੇ ਸਾਰਿਆਂ ਜੀਵਾਂ ਦੇ ਵਿੱਚ ਬਹਿ ਕੇ ਹੀ ਉਹ ਸਭ ਦੀ ਸੰਭਾਲ ਕਰ ਰਿਹਾ ਹੈ। ਮਹਾਰਾਜ ਕਹਿੰਦੇ ਨੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਵਾਜੇ ਨਾਦ ਅਨੇਕ ਅਸੰਖਾਂ ਕੇਤੇ ਵਾਵਣ ਹਾਰੇ। ਮਹਾਰਾਜ ਕਹਿੰਦੇ ਪੂਰੇ ਬ੍ਰਹਿਮੰਡ ਵਿੱਚ ਜਿੰਨੀ ਵੀ ਤਰ੍ਹਾਂ ਦੀ ਧੁਨ ਪੈਦਾ ਹੋ ਰਹੀ ਹੈ ਨਾ, ਸਮੁੰਦਰ ਦੀਆਂ ਲਹਿਰਾਂ ਉੱਠ ਰਹੀਆਂ ਨੇ, ਜਿਹੜੀ ਆਵਾਜ਼ ਪੈਦਾ ਹੋ ਰਹੀ ਹੈ, ਹਵਾਵਾਂ ਚੱਲਦੀਆਂ ਨੇ ਜੰਗਲਾਂ ਦੇ ਵਿੱਚ, ਪੱਤਿਆਂ ਦੀ ਆਪਸ ਵਿੱਚ ਟਕਰਾਉਣ ਦੀ ਜਿਹੜੀ ਆਵਾਜ਼ ਪੈਦਾ ਹੋ ਰਹੀ ਹੈ। ਮਹਾਰਾਜ ਕਹਿੰਦੇ ਕੋਇਲਾਂ ਗੀਤ ਗਾ ਰਹੀਆਂ ਨੇ, ਪੰਛੀ ਗੀਤ ਗਾ ਰਹੇ ਨੇ, ਇਹ ਜਿੰਨੀਆਂ ਵੀ ਆਵਾਜ਼ਾਂ ਪੈਦਾ ਹੋ ਰਹੀਆਂ ਨੇ, ਮਹਾਰਾਜ ਕਹਿੰਦੇ ਸਾਰੇ ਹੀ ਉਹਦੇ ਘਰ ਦੇ ਅੱਗੇ ਬਹਿ ਕੇ ਉਹਦਾ ਗੁਣਗਾਨ ਕਰ ਰਹੇ ਨੇ। ਗੁਰੂ ਨਾਨਕ ਦੇਵ ਸਾਹਿਬ ਦੀ ਨਾ ਸੋਚ ਬੜੀ ਵਿਸ਼ਾਲ ਹੈ, ਗੁਰੂ ਨਾਨਕ ਦੇਵ ਸਾਹਿਬ ਦਾ ਹਿਰਦਾ ਬੜਾ ਵਿਸ਼ਾਲ ਹੈ। ਸਾਡੀ ਸੋਚ ਬੜੀ ਛੋਟੀ ਹੈ। ਅਸੀਂ ਤੇ ਆਪਣੇ ਘਰ ਤੱਕ ਸੋਚਦੇ ਹਾਂ, ਆਪਣੇ ਪਰਿਵਾਰ ਤੱਕ ਸੋਚਦੇ ਹਾਂ, ਜਾਂ ਆਪਣੇ ਧਰਮ ਤੱਕ ਸੋਚ ਸਕਦੇ ਹਾਂ, ਜਾਂ ਆਪਣੇ ਦੇਸ਼ ਤੱਕ ਸੋਚ ਸਕਦੇ ਹਾਂ, ਪਰ ਗੁਰੂ ਨਾਨਕ ਦੇਵ ਸਾਹਿਬ ਦੀ ਸੋਚ ਇਸ ਧਰਤੀ ਤੋਂ ਉੱਪਰ ਪੂਰੇ ਬ੍ਰਹਿਮੰਡ ਨੂੰ ਆਪਣੇ ਕਲਾਵੇ 'ਚ ਲੈਂਦੀ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਦੀ ਸੋਚ ਬੜੀ ਵਿਸ਼ਾਲ ਹੈ, ਤਾਂ ਹੀ ਉਹਨਾਂ ਨੇ ਸਰਬੱਤ ਦਾ ਭਲਾ ਮੰਗਿਆ। ਜਦੋਂ ਅਸੀਂ ਅਰਦਾਸ ਕਰਦੇ ਹਾਂ ਤੇ ਅਸੀਂ ਆਪਣਾ ਹੀ ਭਲਾ ਮੰਗਦੇ ਹਾਂ ਨਾ, ਆਪਣੇ ਪਰਿਵਾਰ ਦਾ ਭਲਾ ਮੰਗਦੇ ਹਾਂ, ਪਰ ਗੁਰੂ ਸਾਹਿਬ ਨੇ ਸਾਨੂੰ ਸਰਬੱਤ ਦਾ ਭਲਾ ਦਿੱਤਾ, ਸਭ ਦਾ ਭਲਾ ਦਿੱਤਾ। ਮਹਾਰਾਜ ਕਹਿੰਦੇ ਨੇ ਉਹਦਾ ਦਰ, ਉਹਦਾ ਘਰ ਇਸ ਤਰ੍ਹਾਂ ਦਾ ਹੈ ਜਿੱਥੇ ਸਾਰੇ ਜੀਵ ਜੰਤੂ ਬਹਿ ਕੇ ਉਹਦਾ ਗੁਣਗਾਨ ਕਰ ਰਹੇ ਨੇ, ਉਹਦੀ ਵਡਿਆਈ ਕਰ ਰਹੇ ਨੇ, ਉਹਦੀ ਸਿਫਤ ਕਰ ਰਹੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਅੱਠ ਸਵਾਲ ਤੇ ਅੱਠਾਂ ਸਵਾਲਾਂ ਦੇ ਜਵਾਬ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ 'ਚ ਦਿੱਤੇ ਨੇ। ਤੁਸੀਂ ਰੋਜ਼ ਪਾਠ ਕਰਦੇ ਹੋ, ਜਪਜੀ ਸਾਹਿਬ ਦਾ ਪਾਠ ਜਦੋਂ ਅੱਗੇ ਤੋਂ ਕਰਿਓ ਤੇ ਜ਼ਰੂਰ ਵਿਚਾਰ ਕਰਿਓ ਵੀ ਗੁਰੂ ਸਾਹਿਬ ਨੇ ਕਿੱਥੇ-ਕਿੱਥੇ ਸਵਾਲ ਕੀਤੇ ਨੇ ਤੇ ਕਿਹੜੇ-ਕਿਹੜੇ ਉੱਤਰ ਸਾਨੂੰ ਦਿੱਤੇ ਨੇ। ਬਾਣੀ ਪੜ੍ਹਨ ਦਾ ਤਾਂ ਹੀ ਫਾਇਦਾ ਹੈ ਜੇ ਸਮਝਾਂਗੇ, ਜੇ ਆਪਣੇ ਅੰਦਰ ਧਾਰਨ ਕਰਾਂਗੇ, ਜੇ ਆਪਣੇ ਹਿਰਦੇ 'ਚ ਵਸਾਵਾਂਗੇ।
ਤਾਂ ਹੀ ਸਾਡੇ ਜੀਵਨ ਵਿੱਚ ਤਬਦੀਲੀ ਆ ਸਕਦੀ ਹੈ। ਨਹੀਂ ਤੇ ਕਈ ਵਾਰੀ ਸਾਰੀ ਜ਼ਿੰਦਗੀ ਪਾਠ ਕਰਦਿਆਂ ਦੀ ਲੰਘ ਜਾਂਦੀ ਹੈ, ਜ਼ਬਾਨ ਦੇ ਵਿੱਚੋਂ ਝੂਠ ਨਹੀਂ ਜਾਂਦਾ, ਈਰਖਾ ਨਹੀਂ ਜਾਂਦੀ, ਨਫ਼ਰਤ ਨਹੀਂ ਜਾਂਦੀ, ਦਵੈਸ਼ ਨਹੀਂ ਜਾਂਦੀ, ਕੋਈ ਤਬਦੀਲੀ ਆਉਂਦੀ ਹੋਈ ਨਹੀਂ ਜੀਵਨ ਵਿੱਚ, ਕੋਈ ਪਰਿਵਰਤਨ ਆਉਂਦਾ ਹੀ ਨਹੀਂ। ਕੁਛ ਨਾ ਕੁਛ ਤੇ ਬਦਲੀਏ ਨਾ ਆਪਣੇ ਆਪ ਨੂੰ। ਜਦੋਂ ਵੀ ਗੁਰੂ ਘਰ ਜਾਂਦੇ ਹੋ ਤੁਸੀਂ, israna sahib ਹੀ ਆਉਂਦੇ ਹੋ ਜਾਂ ਹੋਰ ਜਿੱਥੇ ਵੀ ਜਿਸ ਗੁਰੂ ਘਰ ਵਿੱਚ ਤੁਸੀਂ ਜਾਂਦੇ ਹੋ, ਤੇ ਹਮੇਸ਼ਾ ਇਹ ਸੋਚ ਕੇ ਜਾਓ ਵੀ ਅੱਜ ਮੈਂ ਗੁਰੂ ਘਰ ਚ ਆਇਆ ਤੇ ਆਹ ਮੇਰੇ 'ਚ ਬੁਰਾਈ ਹੈ, ਮੈਂ ਕੋਸ਼ਿਸ਼ ਕਰਾਂਗਾ ਇਸ ਬੁਰਾਈ ਨੂੰ ਖਤਮ ਕਰਨ ਦੀ। ਆਹ ਮੇਰੇ 'ਚ ਔਗਣ ਹੈ, ਮੈਂ ਹੌਲੀ ਹੌਲੀ ਕੋਸ਼ਿਸ਼ ਕਰਾਂਗਾ ਵੀ ਇਹਨੂੰ ਘਟਾ ਸਕਾਂ ਜਾਂ ਖਤਮ ਕਰ ਸਕਾਂ। ਜਾਂ ਮੈਂ ਕਿਸੇ ਦੀ ਨਿੰਦਿਆ ਕਰਦਾ, ਕਿਸੇ ਨੂੰ ਮਾੜਾ ਬੋਲਦਾ, ਮੇਰੀ ਜ਼ਬਾਨ ਬੜੀ ਕੌੜੀ ਹੈ, ਮੈਂ ਬੜਾ ਸਖਤ ਬੋਲਦਾ, ਤੇ ਮੈਂ ਅੱਜ ਗੁਰੂ ਘਰ 'ਚ ਅਰਦਾਸ ਕਰਕੇ ਜਾਨਾ ਕਿ ਮਹਾਰਾਜ ਮੈਨੂੰ ਬਲ ਬਖਸ਼ਿਓ, ਮੈਂ ਜ਼ਬਾਨ ਤੋਂ ਮਿੱਠਾ ਬੋਲ ਸਕਾਂ, ਮੇਰੀ ਜ਼ਬਾਨ 'ਚੋਂ ਕੋਈ ਕੌੜਾ ਸ਼ਬਦ ਨਾ ਨਿਕਲੇ। ਕਿਉਂਕਿ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਸਭਨਾ ਮਨ ਮਾਨਕ ਠਾਹਨ ਮੂਲ ਮਚੰਗਵਾ, ਜੇ ਤੂੰ ਪ੍ਰਿਆ ਦੀ ਸਿੱਕ ਹਿਆਓ ਨਾ ਠਾਹੇ ਕਹੀਦਾ। ਕਹਿੰਦੇ ਜੇ ਤੂੰ ਰੱਬ ਨੂੰ ਮਿਲਣਾ ਚਾਹੁੰਦਾ ਨਾ, ਤੇ ਕਦੀ ਕਿਸੇ ਦਾ ਦਿਲ ਨਾ ਤੋੜੀ, ਕਦੀ ਆਪਣੀ ਜ਼ਬਾਨ ਚੋਂ ਇਸ ਤਰ੍ਹਾਂ ਦਾ ਸ਼ਬਦ ਨਾ ਕੱਢੀ ਕਿ ਕਿਸੇ ਦੇ ਦਿਲ ਤੇ ਠੋਕਰ ਬਣ ਕੇ ਵੱਜ ਜਾਏ, ਕਿਸੇ ਦਾ ਹਿਰਦਾ ਹੀ ਟੁੱਟ ਜਾਏ। ਜੇ ਤੇਰਾ ਤੈਨੂੰ ਕੁਛ ਰੱਬ ਨੇ ਦੇ ਦਿੱਤਾ ਨਾ, ਕੁਛ ਵੀ ਤੈਨੂੰ ਮਿਲ ਗਿਆ, ਹੰਕਾਰ ਕਰਕੇ ਆਪਣੇ ਮਾੜੇ ਨੂੰ, ਆਪਣੇ ਤੋਂ ਮਾੜੇ ਨੂੰ, ਗਰੀਬ ਨੂੰ ਕੋਈ ਕੌੜਾ ਸ਼ਬਦ ਨਾ ਕਹਿ ਦੀ, ਕੋਈ ਹੰਕਾਰ ਵਾਲਾ ਸ਼ਬਦ ਨਾ ਕਹਿ ਦੀ। ਕਿਉਂ? ਕਿਉਂਕਿ ਸਾਰਿਆਂ ਦੇ ਹਿਰਦਾ ਹਿਰਦਿਆਂ 'ਚ ਰੱਬ ਵਸਦਾ ਹੈ, ਸਾਰਿਆਂ ਦੇ ਦਿਲਾਂ 'ਚ ਪਰਮਾਤਮਾ ਵਸਦਾ ਹੈ। ਜਦੋਂ ਤੂੰ ਕਿਸੇ ਦੇ ਦਿਲ ਤੇ ਚੋਟ ਕਰਦਾ ਨਾ ਆਪਣੇ ਸ਼ਬਦਾਂ ਨਾਲ, ਤੇ ਸਮਝ ਲੈ ਤੂੰ ਉਹ ਬੰਦੇ ਨੂੰ ਦੁਖੀ ਨਹੀਂ ਕਰ ਰਿਹਾ, ਤੂੰ ਰੱਬ ਨੂੰ ਨਾਰਾਜ਼ ਕਰ ਰਿਹਾ ਹੈ, ਤੂੰ ਆਪਣੇ ਲਈ ਪਰਮਾਤਮਾ ਨੂੰ ਨਾਰਾਜ਼ ਕਰ ਰਿਹਾ ਹੈ, ਤੂੰ ਉਸ ਵਾਹਿਗੁਰੂ ਨੂੰ ਨਾਰਾਜ਼ ਕਰ ਰਿਹਾ ਜਿਹੜਾ ਸਾਰਿਆਂ ਦੇ ਅੰਦਰ ਵਸਦਾ ਹੈ। ਸੋ ਇਹ ਕੋਸ਼ਿਸ਼ ਆਪਣੇ ਜੀਵਨ 'ਚ ਕਰੀਏ, ਜ਼ਰੂਰ ਕੋਈ ਨਾ ਕੋਈ ਤਬਦੀਲੀ ਲੈ ਕੇ ਆਈਏ ਆਪਣੇ ਜੀਵਨ 'ਚ, ਤਾਂ ਹੀ ਗੁਰਬਾਣੀ ਪੜ੍ਹਨ ਦਾ, ਗੁਰੂ ਸਾਹਿਬ ਦੀ ਬਾਣੀ ਨਾਲ ਜੁੜਨ ਦਾ ਫਾਇਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਸਾਡੇ ਉੱਤੇ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਅੱਜ ਦੀ ਵਿਚਾਰ ਅਸੀਂ ਜਪਜੀ ਸਾਹਿਬ ਜੀ ਦੇ ਜਿਹੜੇ ਅੱਠ ਸਵਾਲ ਨੇ ਤੇ ਉਹਨਾਂ ਦੇ ਜਿਹੜੇ ਜਵਾਬ ਗੁਰੂ ਸਾਹਿਬ ਜੀ ਨੇ ਦਿੱਤੇ ਨੇ, ਉਹਨਾਂ ਬਾਰੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਹੈ, ਤੇ ਤੁਸੀਂ ਅੱਗੇ ਤੋਂ ਜਦੋਂ ਪਾਠ ਕਰੋਗੇ ਜ਼ਰੂਰ ਇਸ ਬਾਰੇ ਵਿਚਾਰ ਕਰਿਓ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। israna sahib ਦੀ ਧਰਤੀ ਤੇ ਤੁਸੀਂ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਹੋ। ਸੱਚੇ ਪਾਤਸ਼ਾਹ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਆਪਣੇ ਦਰ ਤੇ ਪ੍ਰਵਾਨ ਕਰਨ, ਕਿਉਂਕਿ ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ। ਇੱਕ ਬੇਨਤੀ ਕਰਕੇ ਸਮਾਪਤੀ ਕਰਨ ਲੱਗਾ। ਵਿਸ਼ਵਾਸ ਦੇ ਨਾਲ ਅਸੀਂ ਜੀਵਨ ਵਿੱਚ ਸਭ ਕੁਝ ਪ੍ਰਾਪਤ ਕਰ ਸਕਦੇ ਹਾਂ। ਜਿਹੜਾ ਭਟਕਦਾ ਰਹਿੰਦਾ ਉਹ ਕਦੇ ਕੁਝ ਨਹੀਂ ਖੱਟਦਾ। ਜਿਹੜਾ ਇੱਕ ਜਗ੍ਹਾ ਤੇ ਵਿਸ਼ਵਾਸ ਕਰ ਲੈਂਦਾ ਨਾ, ਇੱਕ ਦਿਨ ਵਾਹਿਗੁਰੂ ਉਹਦੇ ਤੇ ਜ਼ਰੂਰ ਕਿਰਪਾ ਕਰਦਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਵਿੱਚ ਸਾਂਝ ਪਾਓ ਜੀ, ਸਾਰੇ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।